ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਆਪਾਂ ਸ਼ੁਰੂਆਤ, ਇੱਕ ਮਿੰਟ ਮੈਂ ਫੋਨ ਰੱਖ ਲਾਂ, ਐਂ ਕੀ ਹੋ ਗਿਆ? ਹਾਂਜੀ, ਅੱਜ ਦੇ vlog ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਪਤਾ ਨਹੀਂ ਤੁਹਾਨੂੰ ਮੇਰੀ ਸ਼ਕਲ ਦਿਖਣ ਦੀ ਕਿ ਨਹੀਂ। ਇਹ ਪੂਰੇ 2 ਵੱਜ ਚੱਲੇ ਜੇ ਤੇ ਅੱਜ ਮੈਂ ਸਵੇਰ ਦੀ 1 ਮਿੰਟ ਵੀ ਨਹੀਂ ਫ੍ਰੀ। ਜੋ ਸੁਬਾਹ ਦੀ ਉੱਠੀ ਨਾ, ਉਦੋਂ ਦੀ ਮੈਂ ਸੂਟ ਆਪਣਾ ਸਟਿਚ ਕਰਨ ਲਈ ਤੇ ਹੁਣ ਮੈਂ 2 ਵਜੇ ਤੇ ਅਜੇ ਵੀ ਮੈਂ ਪੂਰੀ ਚੰਗੀ ਤਰ੍ਹਾਂ ਵਿਹਲੀ ਨਹੀਂ ਹੋਈ। ਬਸ ਇਹ ਕਿ ਮੈਂ ਮਾੜਾ ਜਿਹਾ ਜਾਣਾ ਸੀ ਸ਼ਾਪ ਤੇ, ਇਹ ਸੂਟ ਨਾਲ ਦੀ ਥੋੜ੍ਹੀ ਜਿਹੀ ਲੈਸ ਲੈ ਕੇ ਆਉਣੀ ਸੀ, ਜਿਹੜੀ ਕਿ ਨੀਚੇ ਘੇਰੇ ਤੇ ਹੀ ਲਾਉਣੀ ਆ। ਬਾਕੀ ਆਲਮੋਸਟ ਸੂਟ ਜਿਹੜਾ ਮੇਰਾ ਸਟਿਚ ਹੋ ਗਿਆ, ਜਿਹੜੀ ਬਾਟਮ ਆ ਉਹ ਸਟਿਚ ਹੋ ਗਈ ਹੈ, ਉਹ ਵੀ ਬਸ ਥੋੜ੍ਹੀ ਜਿਹੀ ਰਹਿ ਗਈ, ਬਸ ਲੈਸ ਲਾਉਣ ਵਾਲੀ ਰਹਿ ਗਈ ਹੈ ਤੇ ਜੈਪਰ ਵੀ ਥੋੜ੍ਹਾ ਜਿਹਾ ਰਹਿ ਗਿਆ ਵਾ। ਤੇ ਆਲਮੋਸਟ ਆਪਣਾ ਜਿਹੜਾ ਕਿ ਕੰਮ ਜਿਹੜਾ ਹੋਈ ਚੱਲਿਆ ਵਾ। ਫਿਰ ਮੈਂ ਰਾਤ ਨੂੰ ਬਹਿ ਕੇ ਜਿਹੜਾ ਵੀ ਸੂਟ ਆਪਣਾ ਜਿਹੜਾ ਕੱਲ੍ਹ ਨੂੰ ਪਾ ਕੇ ਜਾਣਾ ਉਹ ਪ੍ਰੈਸ ਕਰਨਾ। ਪ੍ਰਭ ਦੇ ਤੇ ਜਗਰੂਪ ਦੇ ਤੇ ਹੋਈ ਆ, ਬਸ ਮੇਰੇ ਹੀ ਹੋਣ ਵਾਲੇ ਆ। ਤੇ ਇੱਕ ਤੁਹਾਨੂੰ ਪਤਾ ਜਦੋਂ ਇੱਦਾਂ ਜਾਣਾ ਜੁਣਾ ਹੋਵੇ ਕੋਈ ਤੇ ਫਿਰ ਕੀ ਟਾਈਮ ਨਹੀਂ ਲੱਗਦਾ। ਅੱਜ ਮੇਰਾ ਸਿਰ ਦਾ ਸਿਰ ਵਾਹੁਣ ਦਾ ਵੀ ਟਾਈਮ ਨਹੀਂ ਹੈਗਾ ਤੇ ਹੁਣ ਅੱਜ ਇੰਨੀ ਧੁੰਦ ਪਈ ਸਵੇਰ ਦੀ, ਬਹੁਤ ਹੀ ਜ਼ਿਆਦੀ। ਅੱਜ ਸਵੇਰ ਦਾ ਮੌਸਮ ਜਿਹੜਾ ਮੈਂ ਤੁਹਾਨੂੰ, ਮੇਰੇ ਤੋਂ vlog ਨਹੀਂ ਸ਼ੂਟ ਹੋ ਪਾਇਆ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਣਾ ਸੀਗਾ। ਸਵੇਰ ਦੀ ਅੱਜ ਧੁੰਦ ਬੜੀ ਪਈ ਸੀ। ਅੱਜ ਪਤਾ ਨਹੀਂ ਕਿੱਧਰੋਂ, ਰੋਜ਼ ਧੁੱਪਾਂ ਲੱਗਦੀਆਂ ਲੱਗਦੀਆਂ ਤੇ ਅੱਜ ਧੁੰਦ ਪੈ ਗਈ ਤੇ ਉਹਦਾ ਕਰਕੇ ਹੁਣ ਮੈਨੂੰ ਹੋਰ ਟੈਨਸ਼ਨ ਹੋ ਗਈ ਹੈ ਕਿ ਯਾਰ ਉੱਦਾਂ ਆਪਾਂ ਦੂਜਾ ਮੇਰਾ ਜਾਣਾ ਸੀਗਾ, ਸੁਬਾਹ ਜਾ ਕੇ ਤੇ ਸ਼ਾਮ ਨੂੰ ਵਾਪਸ ਆ ਜਾਣਾ ਸੀ, ਤੇ ਹੁਣ ਇਹ ਨਾ ਹੋਵੇ ਕਿ ਧੁੱਪ ਜਿਹੜੀ ਆ, ਧੁੰਦ ਆ, ਉਹ ਕੰਮ ਖਰਾਬ ਕਰ ਦੇ, ਨਾ ਹੀ ਪਵੇ ਤੇ ਚੰਗਾ ਵਾ। ਤੇ ਹੁਣ ਆਪਾਂ ਹੋ ਜਾਈਏ ਰੈਡੀ, ਥੋੜ੍ਹਾ ਸਿਰ ਸੁਰ ਵਾਹ ਲਈਏ ਕਿਉਂਕਿ ਬੱਚੇ ਵੀ ਆਉਣ ਵਾਲੇ ਟਿਊਸ਼ਨ ਵਾਲੇ ਤੇ ਪ੍ਰਭ ਵੀ ਆਉਣ ਵਾਲਾ। ਤੇ ਫਿਰ ਆਪਾਂ ਬਣਾਉਂਦੇ ਰੋਟੀ। ਰੋਟੀ ਤੇ ਸੱਚ ਅੱਜ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਮੈਨੂੰ ਇੰਨੀ ਭੁੱਖ ਲੱਗੀ ਨਾ ਤੇ ਬਸ ਮੈਂ ਐਵੇਂ ਹੀ ਸਵੇਰ ਦੀ ਚਾਹ ਪੀਤੀ ਤੇ ਚਾਹ ਪੀਣ ਦੇ ਸਾਰ ਪ੍ਰਭ ਨੂੰ ਸਕੂਲ ਤੋਰ ਕੇ ਤੇ ਮੈਂ ਜਿਹੜਾ ਕਿ ਆਪਣਾ ਸੂਟ ਸਟਿਚ ਕਰਨ ਲੱਗ ਪਈ। ਹੁਣ ਮੈਂ ਮਾੜਾ ਜਿਹਾ ਮੈਂ ਸਿਰ ਕੰਘੀ ਕਰ ਲਾਂ ਤੇ ਉੱਤੇ ਬਹਿ ਕੇ ਕਰਦੀ ਹਾਂ ਤੇ ਨਾਲ ਹੀ ਜਿਹੜਾ ਕਿ ਆਣ ਕੇ ਤੇ ਫਿਰ ਮੈਂ ਬਣਾਉਣੀ ਆ ਚਾਹ। ਫਿਰ ਉਨੀ ਦੇਰ ਤੱਕ ਪ੍ਰਭ ਦੇ ਵੀ ਸਕੂਲ ਦਾ ਆਉਣ ਦਾ ਟਾਈਮ ਹੋ ਜਾਣਾ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਕਿੱਦਾਂ ਪਈ ਆ, ਵੇਖ ਵੇਖ ਕੇ ਜੈਲਸੀ ਫੀਲ ਹੋਣ ਡਈ।
ਹੂੰ।
ਮੈਂ ਸਵੇਰ ਦੀ ਕੰਮ ਤੇ ਲੱਗੀ ਆਂ ਤੇ ਇਹ ਵਿਹਲੀ ਬੈਠੀ ਮੇਰੇ ਲਾਗੇ।
ਹੂੰ।
ਕਿਤੇ ਇਹ ਨਹੀਂ ਆਖਿਆ ਘੁੱਟ ਚਾਹ ਹੀ ਪਿਆ ਦਾਂ ਚਾਚੀ, ਅੱਜ ਤੂੰ ਸਵੇਰ ਦੀ ਮਸ਼ੀਨ ਤੇ ਬੈਠੀ ਆਂ ਤੇ।
ਹੂੰ।
ਉਹ ਵੀ ਮੈਂ ਹੀ ਪਿਆਉਣੀ ਇਹਨੂੰ, ਵੇਖੀ।
ਹੂੰ। ਅੱਛਾ।
ਉਹ ਤੇ ਲੱਗੀ ਇਹਨੂੰ ਮੇਰੀਆਂ ਸੁਣਨ ਨਹੀਂ ਦਈਆਂ, ਇੱਧਰ ਵੇਖੋ।
ਠੀਕ ਆ।
ਆਹੋ।
ਹੂੰ।
ਹੁਣ ਇਹਦੀ ਬੇਇੱਜ਼ਤੀ ਹੁੰਦੀ ਹੈ, ਹੂੰ ਹੂੰ ਕਰੀ ਜਾਂਦੀ।
ਆਹੋ, ਤੇ ਉਹ ਤੇ ਫਿਰ ਏਦਾਂ ਹੀ ਹੋਣੀ ਆ। ਹਾਂ।
ਸੁਣਿਆ ਨਾ ਇਹਨੇ ਆਪਾਂ ਨੂੰ ਸਿਰ ਤੇ ਚਾਹ, ਨਾ ਇਹਨੇ ਪਾਣੀ ਪੁੱਛਿਆ ਇਹਨੇ ਆਪਾਂ ਨੂੰ ਕੁਝ ਨਹੀਂ।
ਨਾ ਕੀ?
ਢੀਠ ਮਿੱਟੀ।
ਹੂੰ। ਆਹੋ, ਏਦਾਂ ਹੀ ਕਰਾਂਗੇ।
ਲਓ ਹੁਣ ਆਪਾਂ ਹੋ ਗਏ ਰੈਡੀ ਤੇ ਆਪਾਂ ਜਾਣਾ ਬਾਜ਼ਾਰ ਵੱਲ ਨੂੰ।
ਹੂੰ।
ਕਿਤੇ ਹੂੰ ਹੂੰ ਕਰੀ ਜਾਂਦੀ ਆਪਦੀ ਨਨਾਣ ਨਾਲ, ਪਤਾ ਨਹੀਂ ਕੀ ਚੁਗਲੀਆਂ ਕਰਦੀਆਂ ਰਹਿੰਦੀਆਂ, ਸਾਰੀ ਦਿਹਾੜੀ ਲੱਗੀਆਂ ਹੀ ਰਹਿੰਦੀਆਂ, ਲੱਗੀਆਂ ਹੀ ਰਹਿੰਦੀਆਂ।
ਅੱਛਾ, ਨਹੀਂ ਕਰਦੀ ਆ ਮੈਂ।
ਤੇ ਨਨਾਣਾਂ ਨਾਲ ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਫੋਨ ਆ ਜਾਂਦਾ। ਇਹਦੀ ਤੇ ਰੇਲ ਹੀ ਬਣਾਈ ਛੱਡਦੀਆਂ ਹੀ ਇਹਦੀ।
ਹੂੰ।
ਉਹ ਨਹੀਂ, ਉਹ ਨਹੀਂ ਆਪਾਂ ਨੂੰ ਕੋਈ ਚੱਕਰ, ਉਹ ਪਹਿਲਾਂ ਗੱਲ ਕਰਦੇ ਆ। ਹਾਂ।
ਅੱਛਾ।
ਹਾਂ, ਤੇ ਮੇਰੀ ਗੱਲ ਸੁਣ, ਉਹ ਕੀ ਨਾਂ ਲੈਂਦੇ ਆ, ਉਹਨੂੰ ਮੈਡਮ ਆਂਦੀ ਆ ਵੀ ਵੱਡੀ ਵੀ ਕੀ ਨਾਂ ਲੈਂਦੇ ਆ, ਅਸੀਂ ਵਿਆਜ ਦੇ ਪੈਸੇ ਦੇਣੇ ਆ ਤੇ ਸਾਲ ਬਾਅਦ।
ਆਹੋ। ਸੁਣੋਈ, ਇਹ ਕੀ ਹੋਣ ਦਿਆ ਵਾ? ਕੰਨਾਂ ਦੇ ਪੈਣੀਆਂ ਤੇਰੇ। ਇੱਧਰ ਆਇਆ ਥੱਲੇ, ਚੱਲ ਆ ਥੱਲੇ ਆ, ਇੱਧਰ ਆ। Good morning, good evening, good afternoon, ਸਤਿ ਸ਼੍ਰੀ ਅਕਾਲ। ਤੇ ਅੱਜ ਦਾ vlog ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਾ ਸਵੇਰ ਦਾ 8:45 ਵਜੇ ਦਾ ਤੇ ਮੈਂ ਹੁਣ ਨਹਾ ਲਿਆ ਵਾ। ਤੇ ਇੱਧਰ ਵੇਖੋ, ਵਿਆਹ ਜਾਣ ਤੋਂ ਪਹਿਲਾਂ ਸਾਡੇ ਘਰ ਦੇ ਵਿੱਚ ਖਲਾਰੇ ਪਏ ਹੋਏ ਆ ਪੂਰੇ। ਤੇ ਅੱਜ ਜਿੱਦਾਂ ਕਿ ਹੈਗਾ ਸੰਡੇ ਤੇ ਅੱਜ ਪ੍ਰਭ ਨੂੰ ਵੀ ਸਕੂਲ ਦੀ ਛੁੱਟੀ ਆ ਤੇ ਆਪਾਂ ਜਾਣਾ ਹੈ ਵਿਆਹ। ਤੇ ਉਹਦੇ ਲਈ ਮੈਂ ਸਿਰ ਧੋ ਕੇ ਆਈ ਆ ਤੇ ਬਸ ਮੈਂ ਵਾਲ ਸੁਕਾਉਣੇ। ਪ੍ਰਭ ਜਾ ਹੀਟਰ ਲਾਇਆ ਮਾੜਾ ਜਿਹਾ ਜਲਦੀ ਜਾ ਕੇ, ਨਾਲੇ ਉਹ ਤੇ ਮੈਂ ਸਟ੍ਰੇਟਨਰ ਫੜਾ, ਮੈਂ ਨਾਲ ਹੀ ਵਾਲ ਸਟ੍ਰੇਟ ਕਰਨਾ, ਫਿਰ ਮੈਨੂੰ ਟਾਈਮ ਲੱਗ ਜਾਣਾ ਵਾ। ਤੇ ਵਿਆਹ ਜਾਣ ਦੀ ਤੁਹਾਨੂੰ ਪਤਾ ਵੀ ਕਿੰਨੀ ਮਾਰੋ ਮਾਰ, ਤੇ ਅੱਜ ਬਾਹਰ ਇੰਨੀ ਜ਼ਿਆਦਾ ਧੁੰਦ ਪਈ ਹੈ ਨਾ ਕਿ ਬੜਾ ਹੀ ਬੁਰਾ ਹਾਲ ਆ। ਤੇ ਹੁਣ ਅਸੀਂ ਸੋਚਣ ਦੇ, ਪਹਿਲਾਂ ਸਾਡਾ ਇਰਾਦਾ ਸੀਗਾ ਕਿ ਅਸੀਂ ਜਾਈਏ 12 ਕੁ ਵਜੇ ਤੇ ਰਾਤ ਰਹਿ ਕੇ ਤੇ ਸਵੇਰੇ ਉੱਧਰੋਂ ਬਰਾਤ ਵੇਖ ਕੇ ਤੇ ਆ ਜਾਂਗੇ ਘਰ। ਪਰ ਹੁਣ ਜੇ ਸਾਡਾ ਮੂਡ ਬਣ ਗਿਆ, ਮੂਡ ਕੀ, ਜੇ ਸਾਡਾ ਉਹ ਪਲਾਨ ਕਾਮਯਾਬ ਹੋ ਗਿਆ, ਅਸੀਂ ਕਿਸੇ ਦੇ ਨਾਲ ਜਾਣਾ, ਤੇ ਜੇ ਸਾਨੂੰ ਉੱਧਰ ਜਗ੍ਹਾ ਮਿਲ ਗਈ ਤੇ ਫਿਰ ਵੀ ਅਸੀਂ ਰਾਤ ਨਹੀਂ ਰਹਿਣਾ। ਤੇ ਆਪਾਂ ਉੱਦਾਂ ਵੀ ਹਨਾ, ਜੇ ਆਪਾਂ ਉੱਦਾਂ ਵੀ ਗਏ ਤੇ ਫਿਰ ਰਾਤ ਨਹੀਂ ਰਹਿਣਾ ਹਨਾ ਪ੍ਰਭ। 3 ਕੁ ਵਜੇ ਤੱਕ ਆਪਾਂ ਮੁੜ ਆਵਾਂਗੇ, 3, 3:30 ਵਜੇ ਤੁਰ ਪਾਂਗੇ ਉੱਧਰੋਂ ਤੇ ਆਰਾਮ ਦੇ ਨਾਲ ਹੌਲੀ ਹੌਲੀ ਆ ਜਾਂਗੇ, ਕਿਉਂਕਿ ਧੁੰਦ ਬੜੀ ਜ਼ਿਆਦਾ। ਇਹ ਮੌਸਮ ਪਹਿਲਾਂ ਤਾਂ ਐਂ ਸਾਫ਼ ਹੋ ਗਿਆ ਸੀ, ਧੁੱਪਾਂ ਨਿਕਲਣ ਲੱਗ ਗਈਆਂ ਤੇ ਐਂ ਲੱਗਦਾ ਸੀ ਕਿ ਜਿਵੇਂ ਜਿਹੜਾ ਹੁਣ ਧੁੰਦ ਪੈਣੀ ਨਹੀਂ ਆ, ਕਿ ਗਰਮੀ ਆ ਗਈ ਬਸ। ਤੇ ਇੱਧਰ ਦੇਖੋ, ਸਨੋਈ ਤੇ ਪ੍ਰਭ ਖਾਣ ਦਿਆ। ਵਿਆਹ ਜਾਣ ਤੋਂ ਪਹਿਲਾਂ ਇੱਥੇ ਹੀ ਬਰਫੀ ਖਾ ਲਈ ਤੇ ਫਿਰ ਵਿਆਹ ਜਾ ਕੇ ਕੀ ਖਾਏਂਗਾ? ਹੈਂ, ਪਕੌੜੇ ਕੱਲੇ? ਤੇ ਇਹਨੇ ਨਹਾ ਲਿਆ ਵਾ ਤੇ ਇਹ ਬਸ ਲੱਗਾ ਪੱਗ ਪੁੱਗ ਬੰਨਣ ਆਪਣੀ, ਤੇ ਮੈਂ ਆਪਣੇ ਵਾਲ ਵੂਲ ਸਹੀ ਕਰ ਲਾਂ। ਤੇ ਫਿਰ ਜਗਰੂਪ ਗਿਆ ਨਹਾਉਣ ਤੇ ਉਹਨਾਂ ਨੇ ਵੀ ਆਣ ਕੇ ਪੱਗ ਬੰਨ੍ਹਣੀ। ਦੀਦੀ ਬਾਹਰ ਪੋਚੇ ਲਾਉਂਦੇ ਆ, ਗਿੱਲਾ ਹੀ ਗਿੱਲਾ, ਗਿੱਲਾ ਹੀ ਗਿੱਲਾ ਕਰਤਾ, ਗਿੱਲਾ ਹੀ ਗਿੱਲਾ ਕਰਤਾ।
ਕੈਮਰੇ ਅੱਗੇ ਰੱਖ ਰੱਖਿਆ।
ਤੇ ਹੁਣ ਉਹਨਾਂ ਨੇ ਬਾਹਰ ਪੱਖੇ ਵੀ ਚਲਾਤੇ ਕਿ ਤਾਂ ਜੋ ਪੋਚਾ ਸੁੱਕ ਜੇ, ਬਾਅਦ ਵਿੱਚ ਆਪਾਂ ਤਿਆਰ ਤਿਉਰ ਹੋਣਾ। ਤੇ ਇਸ ਕਰਕੇ ਤਿਆਰ ਹੋਣ ਵਾਸਤੇ ਜਿਹੜਾ ਕਿ ਫਿਰ ਚੱਲਣਾ ਆਉਣਾ ਪੈਣਾ ਤੁਹਾਨੂੰ ਪਤਾ, ਤੇ ਫਿਰ ਪੈਰ ਪੂਰ ਛੱਪ ਜਾਣੇ ਆ। ਤੇ ਪੱਖੇ ਚਲਾ ਤੇ ਚੰਗਾ ਹੋ ਗਿਆ, ਤਾਂ ਜੋ ਆਪਣਾ ਸਾਰਾ ਜਿਹੜਾ ਥਾਂ ਸੁੱਕ ਜੂਗਾ। ਤੇ ਹੁਣ ਆਪਾਂ ਹੋ ਲਈਏ ਰੈਡੀ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਤੁਹਾਨੂੰ ਪਤਾ ਜਦੋਂ ਕਿਤੇ ਜਾਣਾ ਹੋਵੇ ਨਾ ਤੇ ਕੰਮ ਕਾਰ ਹੁੰਦੇ ਜ਼ਿਆਦੇ ਤੇ ਟਾਈਮ ਹੁੰਦਾ ਥੋੜਾ। 9 ਤੇ ਸਾਨੂੰ ਅੱਜ ਪਹਿਲਾਂ ਹੀ ਵੱਜ ਗਏ ਠੰਡ ਦਾ ਕਰਕੇ। ਤੇ ਹੁਣ ਵੇਖਦੇ ਆਪਾਂ ਕਿੰਨੇ ਕੁ ਵਜੇ ਤੱਕ ਉੱਥੇ ਪਹੁੰਚਦੇ ਆ ਤੇ ਆਪਣੇ ਕੋਲ ਸਿਰਫ 1.5 ਘੰਟਾ ਵਾ ਰੈਡੀ ਹੋਣ ਵਾਸਤੇ। ਬਾਏ। ਆਹ ਵਿੱਚ ਦੀਦਾ ਹੀ ਆਪਾਂ ਨੂੰ ਹੋਰ ਨਾਂਗਾ।
ਓ ਸੈਂਟਰ ਸੈਂਟਰ।
ਲੋ ਗਾਇਸ, ਐਦਾਂ ਹੀ ਜਦੋਂ ਤਿਆਰ ਹੁੰਨੇ ਨਾ, ਆਹ ਕੰਮ ਹੁੰਦਾ ਸਾਡੇ ਘਰ। ਅੱਧਾ ਸਮਾਨ ਸਾਡਾ ਗੁਆਂਢੀਆਂ ਘਰੋਂ ਆਉਂਦਾ ਤੇ ਅੱਧਾ ਸਾਡਾ ਆਪਦਾ ਹੁੰਦਾ, ਤੇ ਫਿਰ ਜਾ ਕੇ ਅਸੀਂ ਕਿਤੇ ਵੀ ਜਾਣਾ ਹੋਵੇ ਨਾ ਫੰਕਸ਼ਨ ਤੇ, ਤੇ ਫਿਰ ਅਸੀਂ ਰੈਡੀ ਹੁੰਨੇ ਆ। ਇੱਕ ਸਾਡਾ ਪਾਰਲਰ ਵਾਲਾ ਘਰੇ ਹੀ ਆ ਜਾਂਦਾ। ਆਹ ਭੈਣ ਅਸੀਂ ਗੁਆਂਢਣ ਹੀ ਲਿਆਂਦੀ ਪਾਰਲਰ ਵਾਲੀ, ਤੇ ਇੱਕ ਉਹ ਸਾਡਾ ਸਿਰ ਖਾਈ ਜਾਂਦੇ ਮਗਰ ਬੈਠੇ ਹੈ। ਆਹ ਵੇਖੀ, ਹੁਣ ਇਹਦੀ ਬੋਲਤੀ ਬੰਦ ਹੋ ਗਈ, ਹੋ ਗਈ ਨਾ।
हमका चुप है, हमका नाही बोली है।
ਹਮ ਹਾਂਜੀ, ਸ਼ੁਕਰ ਜੇ ਤੂੰ ਚੁੱਪ ਰਵੇਂਗਾ ਤੇ ਇਹ ਮੈਂ ਤੇਰਾ ਮੇਰਾ ਤਾਂ ਕੈਮਰਾ he on ਕਰ ਲਿਆ ਕਰੀਏ ਅਮਨ ਆਪਾਂ, ਫਿਰ ਇਹ ਚੁੱਪ ਹੋ ਜਾਂਦਾ, ਉਦਾਂ ਨਹੀਂ ਚੁੱਪ ਹੁੰਦਾ ਹਨਾ।
ਹਾਂ, ਏਦਾਂ ਨੀ।
ਉਦਾਂ ਦੀ ਚੱਲਦੀ ਰਹਿੰਦੀ। ਅਮਨ ਵਿਚਾਰੀ ਕਦੋਂ ਦੀ ਕਰਨ ਦੀ, ਚਾਚੀ ਇਹਨੂੰ ਚੁੱਪ ਕਰਾ ਲਾ, ਚਾਚੀ ਨੂੰ।
ਹੋ ਗਿਆ ਕਿ ਨਾ ਚੁੱਪ?
ਜਦੋਂ ਹਟਦਾ ਨਹੀਂ, ਹਟਦਾ ਨਹੀਂ, ਫਿਰ ਚੁੱਪ ਹੋਣਾ।
ਆਹ ਦੇਸੀ ਨੁਕਸਾ ਵਾ ਜਿਹੜਾ ਇਹਨੂੰ ਚੁੱਪ ਕਰਾਉਣ ਵਾਲਾ, ਤੇ ਹੋਰ ਆਪਣੀ ਦੁਨੀਆ ਤੇ ਕੋਈ ਨਹੀਂ ਜੰਮਿਆ ਜਿਹੜਾ ਇਹਨੂੰ ਚੁੱਪ ਕਰਾ ਜਾਊਗਾ।
ਉਹੀ ਤੇ ਗੱਲ ਆ।
ਹੋਰ ਦੁਨੀਆ ਤੇ ਕੋਈ ਨਹੀਂ ਜੰਮਿਆ ਜਿਹੜਾ ਇਹਨੂੰ ਚੁੱਪ ਕਰਾ ਦੇ।
ਤੇ ਮੈਂ ਕਿੰਨਾ ਕੁ ਚਿਰ ਚੁੱਪ ਰਹੂੰਗਾ? ਆਖਰਕਾਰ ਮੈਂ ਬੋਲਣ ਲੱਗ ਜਾਣਾ ਵਾ।
ਆਖਰ ਕਰਕੇ ਤੂੰ ਫੋਨ ਬੰਦ ਕਰੇਂਗੀ।
ਨਾ ਕਰੇਂਗੇ, ਚੱਲ ਆਈ ਸ਼ਰਟ, ਮੈਨੂੰ ਕੋਈ ਫਰਕ ਨਹੀਂ, ਮੈਂ ਤਾਂ ਆਪਣਾ ਜੋ ਬੋਲੂੰ ਬੋਲ।
ਬੋਲ ਆ ਨਾ ਫਿਰ, ਉਹੀ ਤੇ ਗੱਲ ਆ ਨਾ
ਬੋਲ ਫਿਰ,
ਮੈਂ ਤਾਂ ਬੋਲੀ
ਫਿਰ।
ਬੋਲ ਫੇਰ, ਬੋਲੋ ਫਿਰ ਭਾਜੀ, ਜਲਦੀ ਕਰੋ, ਜਲਦੀ ਕਰੋ ਜੀਜਾ ਜੀ।
ਜਾਣਾ, ਮੈਂ ਤਾਂ ਬੋਲੀ ਜਾਣਾ।
ਜੀਜਾ, ਇੱਕ ਤੇ ਸਾਡੇ ਘਰ ਰਿਸ਼ਤੇ ਨਹੀਂ ਸੈੱਟ ਆਉਂਦੇ ਵੀ ਕਿਹੜਾ ਰਿਸ਼ਤਾ ਬਣਾਉਣਾ
ਮੈਂ ਬੋਲਾਂ।
ਕਦੀ ਜੇ ਚਾਚਾ ਕਹਿਤਾ ਵਾ ਤੇ ਤਾਂ ਜੇ ਭਾਜੀ ਕਹਿਤਾ ਤਾਂ ਆਹੋ।
ਤੇ ਕਿਹੜਾ ਨਹੀਂ। ਤਾਂ ਪੰਗਾ ਜੇ ਉਹ ਆਂਦਾ ਮੈਨੂੰ ਜੀਜਾ ਕਹਿ ਤੇ ਇਹ ਚਾਚਾ ਆਂਦੀ ਆ।
ਹਾਂ,
ਓ
ਹੁਣ ਸਮਝ ਨਹੀਂ ਆਉਂਦੀ ਵੀ ਕਿਹੜੀ ਰਿਸ਼ਤੇਦਾਰੀ ਵਰਤੀ ਜਾਵੇ। ਹੁਣ ਅੱਜ ਤੁਹਾਨੂੰ ਫਾਈਨਲ ਲੁੱਕ ਵਿਖਾਉਣੇ ਕੀ ਸਟਾਈਲ ਕੀਤਾ ਅਮਨ ਨੇ ਮੇਰਾ।
ਇੱਕ ਹੋਰ ਹੈਗਾ।
ਨਹੀਂ, ਹੁਣ ਇਹੋ ਜਿਹਾ ਹੀ ਆ।
ਉਹ ਨੇ ਅਜੇ ਵਾਲਾਂ ਦਾ ਅੱਧੀ ਹੈ ਤੇ ਉਹ ਮੁੱਕ ਗਏ ਆ ਰਬੜ ਬੈਂਡ, ਔਰ ਦੂਜੇ ਥੱਲੇ ਉਹ ਦੂਜਾ ਕੋਈ
ਚੱਲ ਰਹਿਣ ਦੇ ਫਿਰ, ਵਾਧੂ ਆ। ਥੱਲੇ ਨੂੰ ਕੀ ਕਰੀਏ ਹੁਣ, ਉਹਨੂੰ ਕੀ ਕਰੀਏ?
ਥੱਲੇ ਹੁਣ ਕੀ ਕਰੀਏ?
ਹੋਰ ਸ਼ੇਡ ਲਾ ਦੇ, ਦੋ ਸ਼ੇਡਾਂ
ਇਹ ਐਂ ਹੀ ਰਹੂਗਾ, ਐਂ ਹੀ।
ਉਹੀ ਤੇ ਮੈਂ ਕਹਿੰਦੀ ਨਹੀਂ, ਰੁਕ
ਆ ਵੀ
ਵਧੀਆ ਹਿੱਲੂਗਾ ਨਹੀਂ।
ਜਾ, ਇੱਕ ਬਣਾ ਕੇ ਵੇਨੇ, ਬਣਾ ਹੀ ਲੱਗੀ।
ਦੋ ਸ਼ੇਡਾਂ ਲਾ ਦੋ ਯਾ।
ਹੈਗਾ ਰਬੜ ਬੈਂਡ? ਫਿਰ ਇਹੋ ਪਾ ਦੀ, ਹੋਰ ਕੀ ਆ।
ਨਹੀਂ ਨਹੀਂ,
ਹੈਗਾ ਵਾ ਰਬੜ ਬੈਂਡ ਦੀ ਨੀ ਕੋਈ ਟੈਨਸ਼ਨ।
ਬਲਵੰਤ ਰਾਏ ਕੁੱਤੇ।
ਮੈਂ ਕੁੱਤੇ, ਮੈਂ ਤੇਰਾ ਖੂਨ ਪੀ ਜਾ। ਮੇਰਾ ਫੋਨ ਕਿੱਥੇ ਮੋਟੇ?
हमका नहीं मालूम हुई है।
ਤੇ ਤੁਸੀਂ ਬਸ ਇੱਥੇ ਬੈਠੇ ਰਹਿ ਨਾ।
ਉਹ ਯਾਰ, ਉਹ ਕਿੱਥੇ ਚਲ ਗਿਆ ਪ੍ਰਭ?
ਉਹ ਪੱਗ ਬਣਾਉਣ ਗਏ ਉਧਰ ਮੁੰਡੇ ਕੇ ਤੋਂ।
ਲੈ,
ਆਪ ਐਡੀਆਂ ਵਧੀਆ ਬੰਦ ਆਈ ਤੇ ਜਦੋਂ ਕਿਤੇ ਜਾਣਾ ਹੋਵੇ ਮੈਂ ਕਿਸੇ ਤੋਂ ਬਣਾ ਲਿਆ ਵਾਂ। ਵੇਖ, ਸਾਡੇ ਤੋਂ ਘੜੀਆਂ ਦਾ ਵੀ ਸਟਾਕ ਹੈਗਾ, ਇਹ ਨਹੀਂ ਕਿ ਹੈ ਨਹੀਂ ਗਾ, ਹੈਗਾ ਵਾ।
ਸਾਰਾ ਕੁਝ ਰੱਖੀਦਾ ਵਾ।
ਸਭ ਕੁਝ ਰੱਖੀਦਾ।
ਹਾਂ, ਕਿਸੇ ਵੇਲੇ ਮੰਗ
ਬਸ ਇਹ ਆ ਵੀ ਬਸ ਇਹ ਆ ਵੀ ਸੈੱਲ ਕਿਸੇ 'ਚ ਨਹੀਂ ਹੈਗਾ,
ਨਹੀਂ, ਵੈਸੇ ਸਾਨੂੰ ਮੰਗਣ ਦੀ ਵੀ ਜਿਹੜੀ ਆਦਤ ਆ ਨਾ, ਉਹ ਨਹੀਂ ਜਾਂਦੀ ਸਾਡੀ।
ਬਸ ਸ਼ੋਅ ਆਫ ਹੀ ਆ। ਉਹ ਆਪਦੀ ਭਾਵੇਂ ਜਿੰਨੀ ਮਰਜ਼ੀ ਚੀਜ਼ ਹੋਵੇ ਨਾ, ਜਿਹੜੀ ਕਿਸੇ ਤੋਂ ਮੰਗ ਕੇ ਪਾਉਣ ਦਾ ਨਜ਼ਾਰਾ ਵੱਖਰਾ ਹੀ ਆ।
ਹਾਂ, ਉਹ ਵੱਖਰਾ ਹੀ ਆ।
ਇੱਧਰ ਇਹ ਚੀਜ਼ਾਂ ਤੇ ਘੜੀਆਂ ਤੇ ਹੈਗੀਆਂ, ਪਰ ਚੱਲਦੀ ਕੋਈ ਨਹੀਂ,
ਜਾਂਦੀ ਕੋਈ ਨਹੀਂ ਆ।
ਸੈੱਲ ਕਿਸੇ 'ਚ ਵੀ ਨਹੀਂ ਹੈਗਾ।
ਮੇਰੀ ਗੱਲ ਸੁਣ, ਉਹ ਬੰਦ ਕਰ, ਮੈਂ ਤੈਨੂੰ ਗੱਲ ਦੱਸਾਂ।
ਨਹੀਂ, ਇੱਦਾਂ ਦੱਸ।
ਨਹੀਂ, ਦੱਸ, ਮੈਨੂੰ ਬੰਦ ਕਰ।
ਇੱਧਰ ਆ, ਮੇਰੀ ਘੜੀ ਕਿੱਡੀ ਸੋਹਣੀ ਇੱਧਰ ਵੇਖ।
ਓ
ਕਿੰਨੀ ਸੋਹਣੀ।
ਓਏ, ਉਹਨੂੰ ਬੰਦ ਕਰ।
ਪਰ
ਤੇ ਬੰਨ ਲਾ, ਉਤਰਾ ਬੰਨ ਲਾ, ਇੱਧਰ ਕਿਹਨੇ ਵੇਖਣੀ?
ਉਹ ਤੇ ਹੈਗੀ, ਉਹ ਤੇ ਬੰਨ ਤੇ ਲੈਣੀ, ਹੋਰ ਉੱਥੇ ਗੜੀ ਮੈਂ ਦੱਸ।
ਟਾਈਮ ਟਾਈਮ ਮੋਬਾਈਲ ਤੋਂ ਵੇਖ ਕੇ ਦੱਸ ਦੇ।
ਮੇਰੇ ਤੋਂ ਉਹ ਹੈਗੀ ਆ, ਬਾਗਾ ਲੈ ਕੇ ਆਇਆ ਸੀਗਾ ਮੋਬਾਈਲ। ਉਹ ਤੇ ਪਹਿਲਾਂ ਪਤਾ ਹੁੰਦਾ ਵੀ ਫੋਨ ਤੇ ਟਾਈਮ ਟਾਈਮ ਤੇ ਆਪਾਂ ਫੋਨ ਤੋਂ ਹੀ ਵੇਖਣਾ।
ਘੜੀ ਨਹੀਂ, ਮੋਬਾਈਲ ਮੈਂ
ਅਸਲ 'ਚ ਨਾ ਆਪਾਂ ਨੂੰ ਗੰਦੀ ਆਦਤ ਪਤਾ ਕੀ ਆ,
ਚਾਚੀ, ਜਾਂ ਤੇ ਭਾਵੇਂ ਕਿਸੇ ਨੂੰ ਲਾਗੇ ਵੀ ਮੇਰੇ ਮਾੜੇ ਜਿਹੇ ਵਾਲ ਸੈੱਟ ਕਰ ਦੇ ਰਿਓ।
ਉਹ ਕਰਾ ਲਾਂਗੇ ਕਿਸੇ ਤੋਂ, ਕਰਦੇ ਰਹੋ, ਨਹੀਂ ਕਰਾ ਲਾਂਗੇ ਕਿਸੇ ਤੋਂ।
ਨਾਲ ਹੀ ਇੱਕ ਕੰਘੀ ਚੁੱਕ ਕੇ ਮੈਂ ਮਗਰ ਬਹਿ ਜਾਊਂਗਾ ਨਾ, ਜਿੱਥੇ ਵਾਲ ਹੋਏ ਉੱਥੇ ਮੈਂ ਫੇਰੀ ਦਊਂਗਾ।
ਹਾਂ, ਹੋਰ ਕੀ ਰਹਿ ਗਿਆ?
ਲਿਆਓ ਫੜਾਓ, ਮੈਂ ਤੁਹਾਨੂੰ ਉਹ ਵਿਖਾਵਾਂ ਤੇ ਕਿਵੇਂ ਦਾ ਬਣਿਆ।
ਲਓ ਗਾਇਸ, ਆਪਾਂ ਹੋ ਗਿਆ ਰੈਡੀ ਤੇ ਮੈਂ ਆਪਣੀ ਫਾਈਨਲ ਲੁੱਕ ਦਿਖਾਣੀ ਤੁਹਾਨੂੰ। ਇੱਕ ਮਿੰਟ, ਪ੍ਰਭ ਨੂੰ ਆ ਲੈਣ ਦਿਓ ਬਾਹਰ। ਬਾਹਰ ਜ਼ਰੂਰ ਨਹੀਂ ਨਾ ਰੈਡੀ ਹੋ ਗਿਆ।
ਐਕਸਟਰਾ ਭੀੜੀ ਆ, ਮੈਂ ਵੀ ਕਿੱਧਰ ਜਾਵਾਂ? ਇਹਦਾ ਸ਼ੇਕ ਨਾ ਇੱਥੇ।
ਹਾਂ, ਕਰਕੇ ਰੈਡੀ ਰੂਡੀ ਹੋ ਕੇ, ਕੱਪੜੇ ਵੀ ਸੁੱਕਣੇ ਪਾ ਕੇ ਤੇ ਵਿੱਚ ਵੀ ਉਹ ਵੀ ਕੱਢ ਲਈ ਆ ਮੈਂ ਵੀਡੀਓ ਰੀਲ ਵੀ। ਟਾਈਮ ਇਹਦੇ ਲਈ ਵੀ ਕੱਢ ਲਿਆ vlog ਵਾਸਤੇ, ਵੀਡੀਓ ਰੀਲ ਵੀ ਕੱਢ ਲਈ ਆ ਕਿ ਇੰਨੀ ਵੀਡੀਓ ਵਾਸਤੇ ਟਾਈਮ ਵੀ ਕੱਢ ਲਿਆ। ਤੇ ਮੇਰੀ ਫਾਈਨਲ ਲੁੱਕ ਵਿਖਾਈ ਤੇ ਇੱਧਰ ਵੇਖੋ, ਜੁੱਤੀ ਥੋੜੀ ਜਿਹੀ ਵੱਡੀ ਆ ਤੇ ਡਬਲ ਡਬਲ ਉਹ ਹੁੰਦਾ, ਡਬਲ ਡਬਲ ਜਰਾਬਾਂ ਪਾ ਕੇ ਜੁੱਤੀ ਟਾਈਟ ਹੁੰਦੀ।
ਜਾਓ ਫਿਰ ਦੁੱਧ ਕੱਢੋ, ਮੈਂ ਇਹਨੂੰ ਪਾਵਾਂ। ਟਾਈਮ ਕੱਢਿਆ ਨਹੀਂ ਹਟ।
ਕੀ ਕਹਿੰਦੇ ਆ, ਕੀ ਕਹਿੰਦੇ ਆ?
ਟਾਈਮ ਕੱਢਿਆ ਨਹੀਂ, ਟਾਈਮ ਨਾਨਕੇ ਗਵਾਉਣ ਡਏ ਆ।
ਆ ਫੜੀ ਫਿਰ, ਫੜੀ ਫੜੀ ਫੜੀ, ਮੈਂ ਦੁੱਧ ਪਾਣਾ, ਨਾਲੇ ਮੇਰੀ ਫਾਈਨਲ ਲੁੱਕ ਵਿਖਾ ਦੇ ਨਾਲ ਦੀ ਨਾਲ।
ਤੁਹਾਡੀ ਲੁੱਕ ਬਾਅਦ ਚ ਵਿਖਾਉਣਾ, ਪਹਿਲਾਂ ਪਾਪਾ ਨੇ ਲੁੱਕ ਵਿਖਾ ਲੈਣੀ ਮੈਨੂੰ।
ਮੇਰਾ ਵੇਖ, ਮੇਰਾ ਹੇਅਰ ਸਟਾਈਲ ਵੇਖ, ਵਧੀਆ ਹੋਇਆ ਵਾ।
ਨਹੀਂ ਬਾਹਰ ਮਾਸਾ ਨਹੀਂ ਪਤਾ।
ਆਇਆ ਗੰਦੀ ਲਾਜ ਆ, ਇੰਨਾ ਵਧੀਆ ਹੇਅਰ ਸਟਾਈਲ ਕੀਤਾ। ਤੁਸੀਂ ਇੱਕ ਕੰਮ ਕਰਨਾ, ਮੈਂ ਕਿੰਨੇ ਘਰ ਦੇ ਕੰਮ ਨਿਬੇੜ ਕੇ ਜਾਣਾ। ਮੈਨੂੰ ਨਿਆਣੀ ਉਹਦੇ ਵੱਲ ਵੀ ਧਿਆਨ ਆ, ਹੁਣ ਉਹਨੂੰ ਅੰਦਰ ਹੀ ਰਹਿਣ ਦੇਈਏ,
ਨਹੀਂ ਨਹੀਂ, ਵੇਖ ਲਓ, ਗਲੀ ਚ ਕੱਢ ਜਾਂਦੇ, ਗਲੀ ਚ ਕੱਢ ਜਾਂਦੇ ਆ, ਬਰਾਂਡੇ ਚ ਰਹਿਣ ਦੋ।
ਬਾਹਰ ਨਹੀਂ ਰਹਿਣ ਦੀ। ਬਾਹਰ ਪਤਾ ਕੀ ਠੰਡ ਹੋਣੀ ਨਹੀਂ, ਉਹ ਗੰਦਗੀ ਉਹ ਗਲੀ 'ਚ ਨਹੀਂ ਹੁਣ ਮਾਸਾ ਦੁੱਧ ਡੁੱਲ ਕੇ ਆਣ ਕੇ ਵੇਖਾਂਗੇ। ਘਰ 'ਚ ਪੂਰੇ ਖਲਾਰੇ ਪਾ ਪੂ ਕੇ ਤੇ ਫੇਰ ਅਸੀਂ ਚੱਲੇ ਜੇ।
ਆਇਆ ਸ਼ੋਈ।
ਮੈਨੂੰ ਪਤਾ ਤੂੰ ਭਰਾਵਾ ਤਾਰਾਂ ਤੂਰਾਂ ਚੁੱਕ ਕੇ ਪਰੇ ਰੱਖ ਜਾ, ਨਹੀਂ ਟੁੱਕ ਦੇਣੀਆਂ ਹੀ ਨਹੀਂ।
ਉਹ ਨਹੀਂ ਕੋਈ ਚੱਕਰ,
ਹੀਟਰ ਉੱਟਰ ਤੇ ਲੀੜ ਦੀਆਂ ਤਾਰਾਂ ਚੁੱਕ ਦੇ।
ਉਹ ਨਵੀਂ ਲੈ ਆਵਾਂਗੇ।
ਹਾਏ ਹਾਏ, ਤੇਰੇ ਦਿਮਾਗ ਤੇ ਚੁੱਕ ਕੇ ਰੱਖ ਦੇ
ਗੋ।
ਹੀਟਰ ਲੀਡ ਦੀਆਂ ਤਾਰਾਂ।
ਤੇ ਤੁਹਾਨੂੰ ਕੀ ਲੱਗਦਾ ਇਹ ਪਹੁੰਚੂਗੀ ਨਾ ਕਹੇ ਤਾਈਂ?
ਫਿਰ ਕਿੱਥੇ ਰੱਖੀਏ?
ਇਹਦਾ ਪੂਰਾ ਫਿਰੂਗੀ
ਇੱਥੇ ਰੱਖ, ਇੱਥੇ, ਇੱਥੇ ਰੱਖ, ਇੱਥੇ ਸਾਰਾ ਟੇਬਲ ਤੇ ਰੱਖ, ਟੇਬਲ ਤੇ ਨਹੀਂ ਚੜ੍ਹਦੀ, ਨਹੀਂ ਚੜ੍ਹਦੀ।
ਤੇ ਇੱਥੇ ਨਾ ਚੜੂਗੀ।
ਤੂੰ ਟੇਬਲ ਤੇ ਫੜ ਕੇ ਰੱਖ।
ਆ ਫੜੋ।
ਪਤਾ ਕੀ ਇੰਨਾ ਖਲਾਰਾ ਜਿਹੜਾ ਵਾ ਇਹਨੇ ਤੇ ਮੈਡਮ ਨੇ ਕੀ ਆਂਦੇ ਹੁੰਦੇ ਆ, ਨੰਦ ਆਪਦੇ ਬੰਨਣੇ ਇਹਨਾਂ ਦੇ ਪੂਰੇ ਘਰ ਚ ਉਹ ਮਿਲ ਜਾਣੀ ਆ ਵੀ ਫੁੱਲ ਆਜ਼ਾਦੀ।
ਇਹਨੇ ਨੰਦ ਬੰਨਣੇ ਪੂਰੇ ਆਜ਼ਾਦੀ।
ਚੱਲ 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 ਚੱਲ, ਆਹ ਵੀ ਡੱਬਾ ਵੀ ਚੁੱਕਦੇ ਆ, ਉਹ ਸਾਰੇ ਡੱਬੇ ਵੀ ਚੁੱਕ ਕੇ ਇੱਥੇ ਰੱਖ, ਸਾਰਾ ਸਮਾਨ ਇੱਥੇ ਰੱਖ ਦੇ, ਕਿਉਂਕਿ ਇਹਨੇ ਤਾਂ ਐਂ ਮੁੜ ਕੇ ਆਉਂਦੇ ਨੂੰ ਲੀਰਾਂ ਲੀਰਾਂ ਕਰ ਦੇਣੀਆਂ।
ਮੈਂ ਨਾ ਵੇਖ
ਆਹੋ ਮੈਂ ਸੁਣਿਆ। ਚੱਲ ਅਸੀਂ ਚੱਲਦੇ ਹਾਂ ਫਿਰ, ਓਕੇ ਬਾਏ। ਲਓ ਗਾਇਸ, ਅਸੀਂ ਆਏ ਆ ਆਪਣੀ ਮੇਰੇ ਘਰ ਵਾਲੇ ਦੇ ਨਾਨਕੇ ਪਿੰਡ, ਤੇ ਨਾਨਕੇ ਪਿੰਡ ਆ ਕੇ ਅਸੀਂ ਉਹਨਾਂ ਦੀਆਂ ਪੈਲੀਆਂ 'ਚ ਬੜੇ ਫੋਟੋਆਂ ਖਿੱਚਣ ਦੇ ਮਾਰੇ। ਇਹ ਮੈਨੂੰ ਲੱਗਦਾ ਉਹਨਾਂ ਦੇ ਘਰ ਦੀ ਬੈਕ ਸਾਈਡ ਤੇ ਹਨਾ। ਤੇ
ਲੈ
ਤੈਨੂੰ ਲੱਗਦਾ ਕੀ ਹੈਗਾ ਜੀ ਘਰ ਦੀ ਬੈਕ ਸਾਈਡ
ਪ੍ਰਭ, ਮੈਂ ਅੱਗੇ ਵੇਖਣ ਦੀ ਆ, ਪ੍ਰਭ ਮੇਰੀ ਗੱਲ ਸੁਣ, ਲੋਕੀ ਜਵਾਕ ਤੇ ਆਪਦੇ ਨਾਨਕੇ ਆ ਕੇ ਨਹੀਂ ਮਾਣ ਹੁੰਦੇ, ਤੇ ਫਿਰ ਤੇਰੇ ਪਾਪਾ ਦੇ ਨਾਨਕੇ ਆ।
ਲੈ ਲੈ,
ਹੈਂ, ਤੂੰ ਤੇ ਇੱਥੇ ਲੁੱਡੀਆਂ ਪਾਉਂਦਾ ਫਿਰਦਾ ਆ, ਹੈਂ, ਲੁੱਡੀਆਂ ਪਾ ਹਾਂ ਤੂੰ ਆਇਆ, ਤੈਨੂੰ ਤੇ ਐ ਮੌਜਾਂ ਕਰਨੀਆਂ ਚਾਹੀਦੀਆਂ ਵੀ ਮੈਂ ਆਪਦੇ ਪਾਪਾ ਦੇ ਨਾਨਕੇ ਆਇਆ ਵਾਂ।
ਸਹੀ ਗੱਲ ਆ।
ਓਏ
ਮੇਰੇ ਨਾਨਕੇ ਜਾਵੇ ਨਾ ਜਦੋਂ, ਇਹ ਮੇਰੇ ਨਾਨਕੇ ਜਾਵੇ, ਸਾਰਾ ਪਿੰਡ ਗਾਹ ਆਉਂਦਾ ਹੁੰਦਾ। ਤੇ ਹੁਣ ਪਾਪਾ ਦੇ ਨਾਨਕੇ ਪਾਪਾ ਨੂੰ ਲੈ ਕੇ ਜਾ ਹਾਂ, ਫੜ ਘੁਮਾ ਫਿਰਾ ਕੇ ਲਿਆਓ ਉਹਨੂੰ ਆਪਦੇ ਨਾਨਕੇ।
ਕਿੱਥੇ ਲੈ ਕੇ ਜਾਵੇਂ? ਤੇ ਆਵੇ ਲੈ ਤੇ ਆਏ, ਪਿਆਲੀਆਂ ਚ ਆ ਗਏ ਅਸੀਂ।
ਫੜੀ ਪ੍ਰਭ, ਆ ਫੜ ਅੰਸ਼। ਹੈਂ,
ਅਸੀਂ
ਚਾਚੀ ਰੀਲ ਬਣਾਈ ਹੈ।
ਅਸੀਂ ਪਿਆਲੀਆਂ ਚ ਆ ਗਏ, ਪੈਲੀਆਂ ਚ ਆ ਗਏ।
ਪਿਆਲੀਆਂ ਚ ਆਏ। ਗੋਭੀ ਵੀ ਲਾਈ ਮਾਮੇ ਨੇ।
ਘੁਮਾਓ ਫਿਰਾਓ ਹਾਂ।
ਮਾਮੇ ਨੇ ਪੂਰੇ ਉਹ।
ਉਹ ਕੀ ਚੀਜ਼ ਉਧਰ ਛੱਪੜ
ਉਹ ਛੱਪੜ ਆ।
ਜਾਣਾ ਏ।
ਤੇ ਹੁਣ ਉਧਰ ਅਸੀਂ ਕੀ ਕਰਨ ਜਾਣਾ?
ਚੱਲ ਤੇ ਨਾ ਸੁੱਟ ਕੇ ਕੰਮ ਨਿਬੇੜੀਏ ਵੇ।
ਨਹੀਂ ਕਰਨਾ ਘਰੇ ਮੈਨੂੰ ਦੱਸ ਦੋ, ਮੈਂ ਇੱਧਰ ਨੂੰ ਹੋਰ ਕਿਸੇ ਬੰਦੇ ਨੂੰ ਚੱਲ ਜਾਂਦੀ ਹਾਂ ਨਾ। ਅੰਸ਼ ਸੁੱਟਣਾ ਜ਼ਰੂਰ ਮੈਨੂੰ।
ਹਾਂ, ਸਹੀ ਗੱਲ ਆ।
ਆਹੋ, ਕਿਸੇ ਦੇ ਵੇਲਾ ਹੁੰਦਾ,
ਆ ਕਿਸੇ ਕੰਮੋਂ ਵੀ ਗਵਾਉਣੀ।
ਸਹੀ ਗੱਲ।
ਕਿਸੇ ਦੇ ਕੰਮੋਂ ਵੀ ਗਵਾਉਣੀ ਨਹੀਂ ਲੋੜ ਮੇਰੀ, ਮੈਂ ਇੱਥੇ ਬੈਠੀ ਰਹਿਣੀ। ਫਿਰ ਜਾਓ ਤੁਸੀਂ।
ਪਿਓ ਪੁੱਤ ਚੱਲ ਜਾਓ।
ਹੈਂ, ਜਾਓ ਪਿਓ ਪੁੱਤ, ਅੱਜ ਫਿਰ ਤੁਹਾਨੂੰ ਖੁੱਲੀ ਛੁੱਟੀ ਜੇ।
ਉਹ ਭਾਊ ਹੈਗਾ ਵਾ।
ਅਸੀਂ ਚਾਚੀ ਭਤੀਜੀ ਇੱਥੇ ਰਹਿੰਦੀਆਂ।
ਉਹ ਭਾਊ ਕਿ ਹਾਏ, ਪ੍ਰਭ ਵੀ ਕਹਿੰਦਾ, ਪ੍ਰਭ ਕਹਿੰਦਾ ਉਹ ਭਾਊ ਹੈਗਾ ਵਾ।
ਅਸੀਂ ਚਾਚੀ ਭਤੀਜੀ ਇੱਥੇ ਰਹਿੰਦੀਆਂ, ਤੁਸੀਂ ਜਾਓ ਪਿਓ ਪੁੱਤ, ਅਸੀਂ ਰੀਲਾਂ ਰੂਲਾਂ ਬਣਾਉਂਦੇ ਆ।
ਆਓ ਜਾਓ। ਉਹ ਚਲੋ ਰੀਲ ਨਹੀਂ, ਰੀਲ ਬਣਾਉਣੀ ਹੈ ਕਦੀ, ਖਲੋ ਜਾ, ਫਿਰ ਜਾਂਦੇ ਆ। ਅਸੀਂ ਆਏ ਕਿੱਧਰ ਆ ਤੇ ਜਾਣ ਕਿੱਧਰ ਦੇ ਆ? ਤੁਸੀਂ ਖਲੋ ਜਾਓ। ਹਾਂ ਪ੍ਰਭ, ਵੀਡੀਓ ਬਣਾ ਇੱਕ, ਫੜ ਇੰਚ ਤੋਂ ਤੇ ਉਹ ਰੀਲ ਬਣਾਈ ਇੱਕ। ਇੱਕ ਤੇ ਪੈਲੀਆਂ ਪੂਲੀਆਂ ਹਾਂ ਗੰਦਗੀ ਲਾਗੇ ਬਹਿ ਕੇ ਐਂ ਕਰਾਂ। ਚੱਲ ਫੋਟੋ ਸ਼ੂਟ। ਚਲੋ ਬਈ, ਸਾਡਾ ਫੋਟੋ ਸ਼ੂਟ ਹੋ ਗਿਆ ਤੇ ਹੁਣ ਅਸੀਂ ਚੱਲੇ ਆ ਘਰੇ। ਚਲੋ ਭੱਜੋ। ਅਸੀਂ ਵੇਲੋ ਕਿੱਧਰ ਦੀ ਕਿੰਨਾ ਕੀ ਆਂਦੇ ਸਟਰਗਲ ਕਰਕੇ ਫੋਟੋ ਖਿੱਚਣ ਆਏ ਹਨਾ। ਇਹ ਹੈਗਾ ਰੀਲਸ ਬਣਾਉਣ ਦੇ ਪਿੱਛੇ ਵਾਲਾ ਸਟਰਗਲ।
ਭਾਵੇਂ ਮੈਂ ਰੂੜੀ ਦੇ ਉੱਤੇ ਜਾ ਡਿੱਗ,
ਮੂੰਹ ਵਿੱਚ ਹੋਏ।
ਮੂੰਹ ਵਿੱਚ ਹੋਵੇ।
ਸਵਾਦ ਆ ਜੀ। ਨਹੀਂ, ਇਹ ਵੀ ਕਹੋ।
ਲੋ ਗਾਇਸ, ਆਪਾਂ ਆ ਗਿਆ ਘਰ ਤੇ ਆਣ ਕੇ ਜਦੋਂ ਆਂਦੇ ਕੰਦੇ। ਲੋ ਗਾਇਸ, ਆਪਾਂ ਆ ਗਿਆ ਘਰ ਤੇ ਜਦੋਂ ਦੇ ਆਏ ਆ ਨਾ ਆਪਾਂ, ਤੇ ਇੱਧਰ ਦੇਖੋ ਬੈੱਡ ਮੱਲਿਆ ਸੀ ਤੇ ਉਹਦੇ ਤੇ ਲਿਆ ਕੰਬਲ। ਸਵੇਰੇ ਇੰਨੀ ਜ਼ਿਆਦਾ ਠੰਡ ਸੀ ਨਾ ਵੀ ਧੁੰਦ ਨੇ ਬੁਰਾ ਹਾਲ ਕਰਕੇ, ਤੇ ਉਹ ਧੁੰਦ ਦਾ ਜਿਹੜਾ ਬੁਰਾ ਹਾਲ ਸੀ ਨਾ, ਉਹਦੇ ਨਾਲ ਇੰਨਾ ਠਰੇ ਪਏ ਹਾਂ।
ਪੈਰ ਪਰਾਂ ਕਰ।
ਤੇ ਹੁਣ ਆਣ ਕੇ ਆਉਂਦਿਆਂ ਸਾਰੀ ਕੰਬਲ
ਨਿੱਘੇ ਕੀਤੇ ਹੋਣੇ।
ਕਿੱਥੇ ਨਿੱਘੇ ਆ? ਚੱਲ ਉੱਥੇ ਕੰਨ ਕੇ।
ਮੱਲ ਲਿਆ। ਲੈ ਪਿਓ ਪੁੱਤ ਪੈਰ ਠਰੇ ਪੈਰ ਠਰੇ ਲੜਾਈ ਕਰਨ ਦੇ ਹੁਣ। ਇੱਕ ਦੇ ਠਰੇ ਲੱਗ ਜਾਂਦੇ ਤੇ ਦੂਜੇ ਦੇ। ਅਸੀਂ ਕਦੋਂ ਦੇ ਨਿੱਘੇ ਕਰਕੇ ਬੈਠੇ ਆ, ਹੈਂ, ਤੇ ਤੇਰੇ ਜੇ ਨਿੱਘੇ ਨਹੀਂ ਹੋਏ।
ਤੇ ਮੈਨੂੰ ਕੰਮ ਤੇ ਕੰਮ ਤੇ ਦੱਸੀ ਜਾਂਦੇ
ਕੰਮ ਤੇ ਕੰਮ ਤੇ ਕੰਮ ਤੇ ਕੰਮ ਤੇ, ਅਸੀਂ ਕਦੋਂ ਦੀ ਰੈਸਟ ਕਰਨ ਦੇ ਤੇ ਤੂੰ ਪਤਾ ਨਹੀਂ ਕਿੱਥੋਂ ਕਿੱਥੋਂ ਘੁੰਮ ਫਿਰ ਕੇ ਆਇਆ।
ਆਹੋ। ਉਹ ਹੀ ਨਾ, ਤੁਸੀਂ ਰੈਸਟ ਕਰਨ ਦੇ ਜੇ।
ਆਹੋ, ਤੇ ਤੈਨੂੰ ਕਿਹਨੇ ਆਖਿਆ ਸੀ ਬਾਹਰ ਜਾ? ਹੈਂ? ਤੇ ਚਲੋ ਅੱਜ ਦੀ ਵੀਡੀਓ ਨੂੰ ਫਿਰ ਆਪਾਂ ਇੱਥੇ ਕਰਦੇ ਐਂਡ।
ਹੁਣੇ ਮੈਨੂੰ ਤੁਸੀਂ ਕੀ ਕਿਹਾ? ਰਜਾਈ ਲਾ ਲਿਆ।
ਅੱਜ ਹੈਗਾ ਸੀ ਸ਼ਗਨ ਤੇ ਇਹ ਹੈਗਾ ਸੀ ਜਗਰੂਪ ਦੇ ਨਾਨਕੇ ਪਿੰਡ, ਅਸੀਂ ਉੱਥੇ ਗਏ ਤੇ ਹੁਣ ਕੱਲ੍ਹ ਨੂੰ ਹੈਗੀ ਬਰਾਤ, ਕੱਲ੍ਹ ਨੂੰ ਫਿਰ ਜਾਣਾ। ਸ਼ਗਨ ਵੇਖ ਕੇ ਆਪਾਂ ਆ ਗਏ ਹਾਂ ਘਰੇ ਤੇ ਬਹੁਤ ਵਧੀਆ ਇੰਜੋਏ ਕੀਤਾ, ਬੜਾ ਮਜ਼ਾ ਆਇਆ। ਤੇ ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਤੁਸੀਂ ਚੈਨਲ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ। ਬਾਏ।